ਅਸੀਂ ਭਾਜੀ ਕੰਮ ਤੇ ਗਏ ਸੀ ਤੇ ਸਾਡੇ ਮਗਰੋਂ ਆਹ ਤੋੜੀ ਕਰਕੇ ਲੈ ਚੱਲ ਗਿਆ ਬੰਦਾ ਤੇ ਸਾਨੂੰ ਪਤਾ ਨਹੀਂ ਇਹਦੇ। ਪਹਿਲਾਂ ਵੀ ਮੇਰੇ ਪੈਸੇ ਨਿਕਲੇ ਆ, ਪਹਿਲਾਂ ਅਸੀਂ ਗੌਰ ਨਹੀਂ ਕੀਤੀ ਆ। ਦੂਜੀ ਵਾਰੀ ਫੇਰ ਹਮਲਾ ਹੋ ਗਿਆ ਸਾਡੇ ਤੇ, ਤੇ ਸਾਰਾ ਕੁਝ ਲੈ ਗਿਆ ਲੁੱਟ ਕੇ ਸਾਨੂੰ। ਅਸੀਂ ਤੇ ਹੁਣ 6 ਵਜੇ ਆਏ ਕੰਮ ਤੋਂ। ਕੰਮ ਤੋਂ ਮੈਂ 6 ਵਜੇ ਆਇਆ ਤੇ 6 ਵਜੇ ਮੈਂ ਕਮੇਟੀ ਮੰਗਣ ਡਿਆ ਨਾਲ ਦੀ ਨੂੰ, ਤੇ ਬਾੜੀ ਕਹਿੰਦੀ ਹੱਥ ਹੀ ਨਾ ਲਾ। ਅੱਛਾ। ਬਾੜੀ ਵਿੱਚ ਰਹਿਣ ਕੱਖ ਨਹੀਂ ਦਿੱਤਾ ਮੇਰੇ ਜੋਗਾ ਉਹਨੇ। ਤੇ ਘਰ ਵਾਲੇ ਵੀ ਕੰਮ ਤੇ ਗਏ, ਬੱਚੇ ਮੇਰੇ ਵੀ ਕੰਮ ਤੇ ਜਾਂਦੇ ਆ। ਠੀਕ ਹੈ ਜੀ, ਤੇ ਮੈਂ ਕੰਮ ਤੋਂ ਆਣ ਕੇ ਕਮੇਟੀ ਮੰਗਣ ਡਿਆ ਇਹਦੇ ਕੋਲ।
ਸਕੂਲ ਚਲ ਗਏ, ਉਦੋਂ ਹੋਇਆ ਵਾ ਭਾਜੀ, ਚਲੇ ਗਿਆ।
3 ਕੁ ਤੋਲੇ ਸੋਨਾ ਗਿਆ ਵਾ ਤੇ 20,000 ਰੁਪਇਆ ਮੇਰਾ ਗਿਆ ਜੇ। ਤੇ ਮੈਨੂੰ ਕਿਹਨੇ ਦੇਣਾ ਦੱਸੋ? ਮੈਂ ਲੱਕੜ ਦਾ ਕੰਮ ਕਰਦਾ ਵਾਂ, ਦਿਹਾੜੀ ਲਾਉਣਾ ਵਾਂ, ਗਲੀ ਦਾ ਹੀ ਆ ਬੰਦਾ ਵੀ। ਅੱਛਾ। ਅੱਗੇ ਵੀ ਨਿਕਲੇ ਆ, ਹੋਰ ਤਿੰਨਾਂ ਚਾਰਾਂ ਘਰਾਂ ਦੇ ਵੀ ਨਿਕਲੇ ਆ।
ਉਹ ਵੀ ਬੋਲਣ।
ਹਾਂਜੀ, ਸਰਪੰਚ ਨੂੰ ਕੀਤਾ ਫੋਨ, ਆਉਣ ਲੱਗੇ ਸਰਪੰਚ ਸਾਹਿਬ ਵੀ, ਥਾਣੇ ਵੀ ਦਿੱਤੀ, ਆਉਣ ਲੱਗੇ ਆ ਮੁਲਾਜ਼ਮ ਵੀ। ਮੇਰੀ ਕੁੱਲੀ ਨਹੀਂ ਪੈਣ ਡਈ ਤੇ ਮੈਂ ਕਿੱਥੋਂ ਆਪਣੀ ਧੀ ਨੂੰ ਪਾਉਣਾ ਇੰਨਾ?
ਹਾਂਜੀ, ਸਾਡੇ ਘਰੋਂ ਵੀ ਚੋਰੀ ਹੋਈ ਹੈ ਜੀ। ਸਾਡੇ ਘਰੋਂ ਥੋੜੇ ਥੋੜੇ ਕਰਕੇ ਤਿੰਨ ਚਾਰ ਵਾਰੀ ਪੈਸੇ ਕੱਢੇ ਉਹਨਾਂ ਨੇ, ਘੱਟੋ ਘੱਟ 1.5 ਲੱਖ ਰੁਪਇਆ ਸਾਡਾ ਲੈ ਗਏ ਆ। ਉਵੇਂ ਕਿ ਜਿਹੜਾ ਚੋਰ ਆ, ਇੱਕ ਪੱਕਾ ਹੀ ਆ, ਜਿਹੜਾ ਚੋਰ ਮੁਹੱਲੇ 'ਚ ਜਿਹੜਾ ਚੋਰੀਆਂ ਕਰਨ ਡਿਆ, ਉਹੀ ਜੇ ਤੇ ਜਿਹਦੇ ਬਾਰੇ ਕਹਿਣ ਡੇ, ਉਹੀ ਇੱਕੋ ਹੀ ਬੰਦਾ ਵਾ। ਤਿੰਨ ਤੁਹਾਡੇ ਲਾਗੇ ਲਾਗੇ ਹੋ ਗਈਆਂ, ਸਾਨੂੰ ਹੋਰ ਕਿਸੇ ਦਾ ਪਤਾ ਨਹੀਂ, ਸਾਡੇ ਲਾਗੇ ਤੇ ਤਿੰਨ ਹੋ ਗਈ, ਤਿੰਨ ਘਰਾਂ 'ਚ ਹੋ ਗਈ।
ਕਹਿਣਾ ਕੀ ਜਾਣਾ ਵੀ ਉਹ ਬੰਦੇ ਜਦੋਂ ਦੇ ਇੱਥੇ ਆਏ ਪਏ ਤੇ ਚੋਰੀਆਂ ਬੜੀਆਂ ਹੋਣ ਡੀਆਂ। ਸਾਡੇ ਮੁਹੱਲੇ ਦੇ ਵਿੱਚ ਗੰਦ ਪੈ ਗਿਆ ਹੈ। ਆਹ ਗਰੀਬ ਬੰਦਾ ਜਿਹਨੂੰ ਲੁੱਟ ਕੇ ਲੈ ਗਿਆ, ਇਹ ਇੱਕ ਕੁੜੀ ਦੇ ਵਿਆਹ ਵਾਸਤੇ ਸੋਨਾ ਰੱਖਿਆ। ਗਰੀਬ ਬੰਦਾ ਕਿੱਥੋਂ ਕਰੇਗਾ? ਜੋ ਕਮਾਣਾ ਉਹੀ ਖਾਣਾ ਇਹਨਾਂ। ਤਿੰਨ ਚਾਰ ਵਾਰੀ ਇੱਧਰ ਚੋਰੀ ਹੋਈ ਆ, ਜਿਨ੍ਹਾਂ ਤੇ ਤੁਸੀਂ ਹੁਣੇ ਬਿਆਨ ਲਿਆ। ਮਹੀਨਾ ਪਹਿਲੇ ਇਹਨਾਂ ਦੇ ਇੱਥੇ ਪਹਿਲੇ ਬੂਹਾ ਭੰਨਿਆ ਆ ਤੇ ਅੱਜ ਤੇ ਇਹਦਾ ਬੇੜਾ ਗਰਕ ਹੀ ਕਰਕੇ ਸੁੱਟ ਗਿਆ। ਬੰਦਾ ਇੱਥੋਂ ਨਿਕਲਣਾ ਚਾਹੀਦਾ ਜੀ।
ਉਹ ਕਮੇਟੀ ਲੈਣ ਆਈ ਭਾਜੀ ਬੱਚਿਆਂ ਕੋਲੋਂ, ਤੇ ਮੈਨੂੰ ਇਹ ਕਹਿੰਦੇ ਪੈਸੇ ਦੇ, ਤੇ ਜੇ ਮੈਂ ਬਾਰੀ ਨੂੰ ਵੇਖਿਆ ਤੇ ਬਾਰੀ ਕਹਿੰਦੀ ਹੱਥ ਨਾ ਲਾ। ਪਿਛਲੇ ਖਾਨੇ ਚੋਂ ਸਾਰਾ ਹੀ ਸੋਨਾ ਸਾਨਾ ਕੱਢ ਕੇ ਲੈ ਗਏ, ਏਦਾਂ ਹੀ ਕੱਪੜੇ ਬਾਰੀ 'ਚ ਖਿਲਰੇ ਸੀ ਮੇਰੇ, ਤੇ ਉਹ ਕਿਸੇ ਨੇ ਖੋਲ ਕੇ ਫੇਰ ਕੱਢੇ ਭਾਜੀ। ਭਾਜੀ ਆਉਂਦੇ ਹੀ ਵੇਖੇ ਆ। ਮੈਂ ਕਿਹਾ ਪਹਿਲਾਂ ਕਮੇਟੀ ਵਿਚਾਰਨੀ, ਫੇਰ ਰੋਟੀ ਬਣਾਉਂਦੇ ਆ। ਤਿੰਨ ਭਾਜੀ ਇਹਨਾਂ ਦੀਆਂ ਮੁੰਦਰੀਆਂ, ਤਿੰਨ ਮੇਰੀਆਂ, ਤੇ ਮੇਰੇ ਕਾਂਟੇ ਸੀ, ਤੇ ਇੱਕ ਇਹਨਾਂ ਦੀ ਚੈਨੀ ਤੇ ਇੱਕ ਮੇਰਾ ਹਾਰ ਸੀ। 3 ਤੋਲੇ ਨਿਕਲੀਆਂ ਭਾਜੀ, 30,000 ਰੁਪਇਆ ਭਾਜੀ, ਕੁਛ ਨਹੀਂ ਰਹਿਣ ਦਿੱਤਾ ਭਾਜੀ ਮੇਰੇ ਘਰ ਕਿਸੇ ਨੇ। ਅਸੀਂ ਸਿਰਫ ਭਾਜੀ ਪਰਚਾ ਦੇਣਾ ਚਾਹੁੰਦੇ, ਉਹ ਬੰਦਾ ਅੰਦਰ ਹੋ ਸਕੇ।